ਮਿੱਤਰੋ, ਅੱਜ ਆਏ ਬਾਈ ਆਪਾਂ ਝਨੀਰ hollend ਏਜੰਸੀ 'ਚ, ਜਿੱਥੇ ਬਾਈ ਜਗਜੀਤ ਸਿੰਘ ਮਾਨ ਦੀ ਏਜੰਸੀ ਆ। ਇੱਥੇ ਬਾਈ ਅੱਜ ਛੇ ਟਰੈਕਟਰ ਦੇਣੇ ਆ hollend, ਤੇ ਛੇਆਂ ਤੇ ਬਾਈ ਫੁਲਕਾਰੀ ਪਾਈ ਪਈ ਆ। ਤੇ ਇੱਕ ਆਹ ਤੀਹ ਬੱਤੀ ਆਇਆ, ਜਿਹੜਾ ਆਹ ਹੈ ਨਾ ਬਾਈ ਤੀਹ ਬੱਤੀ ਆਇਆ, ਇਹ ਆਪਾਂ ਬਾਈ ਦਿਖਾ ਦੇ ਕੈਮਰੇ ਨਾਲ। ਇਹ ਅੱਜ ਛੋਟਾ ਮਿੰਨੀ ਮਾਡਲ ਆ ਇਹ ਜਿਹੜਾ ਦੇਣਾ ਅੱਜ। ਬਾਕੀ ਏਜੰਸੀ ਦੀ ਲੋਕੇਸ਼ਨ ਹੈਗੀ ਆ ਬਾਈ ਸਰਸਾ ਰੋਡ ਹੈ।
ਇਹ ਤੀਹ ਬੱਤੀ ਤੇਰਾਂ ਛੇ ਟਾਇਰਾਂ ਚ ਆ, ਤੇਰਾਂ ਛੇ ਅਠਾਈ।
ਹਾਂ, ਤੇਰਾਂ ਛੇ ਤੇਰਾਂ ਛੇ ਅਠਾਈ ਚ, ਹਾਂ ਇਹ ਤੇਰਾਂ ਛੇ ਅਠਾਈ ਚ ਆ। ਬਾਕੀ ਠੀਕ ਆ ਜੀ, ਠੀਕ ਆ, ਵਧੀਆ। ਬਾਕੀ ਬਾਈ ਐਂਡ ਤੱਕ ਦੇਖਿਓ ਵੀਡੀਓ, ਤੁਹਾਨੂੰ ਸਾਰਾ ਕੁਝ ਦੱਸਾਂਗੇ ਵੀ ਕਿਹੜੇ ਕਿਹੜੇ ਜ਼ਿਮੀਂਦਾਰ ਕਿਹੜੇ ਕਿਹੜੇ ਪਿੰਡ ਲਿਜਾਣਗੇ। ਤੇ ਅੱਜ ਆਪਾਂ ਦੂਜੇ ਦਿਖਾਉਣੇ ਆ। ਇੱਕ ਬਾਈ ਅੱਜ ਫੋਰ ਬਾਈ ਫੋਰ ਦੇ ਨਾ ਤੇ ਚਾਰ ਸਪੈਸ਼ਲ ਐਡੀਸ਼ਨ। ਤੇ ਹੁਣ ਬਾਈ ਤੁਹਾਨੂੰ ਪਤਾ ਜੀ ਐਸ ਟੀ ਘਟੀ ਆ, ਟਰੈਕਟਰ ਸਾਰੇ ਸਸਤੇ ਹੋ ਗਏ। ਤੇ ਜਿਹੜੇ ਬਾਈ ਲੈਣਾਗਾ ਦੋ ਹਜ਼ਾਰ ਛੱਬੀ ਤੋਂ ਪਹਿਲਾਂ ਪਹਿਲਾਂ ਲੈ ਲਓ, ਠੀਕ ਆ। ਇਹ ਤੀਹ ਬੱਤੀ ਆ, ਹਾਂ ਹਾਂ ਇਹ ਤੀਹ ਬੱਤੀ ਆ ਜੀ, ਆਹ ਤੀਹ ਬੱਤੀ ਆ। ਬਾਕੀ ਆਪਾਂ ਪੁੱਛਦੇ ਆ, ਕੀ ਹਾਲ ਆ ਜੀ?
ਵਧੀਆ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਇਹ ਬਾਈ ਜੀ ਕਿਹੜੇ ਪਿੰਡ ਜਾ ਰਿਹਾ ਟਰੈਕਟਰ?
ਇਹ ਆਪਣਾ ਜਟਾਣਾ ਟਿੱਬੀ ਜਾ ਰਿਹਾ ਜੀ।
ਅੱਛਾ
ਇਹ ਤੀਹ ਬੱਤੀ ਮਾਡਲ ਆ ਗਿਆ ਦਾ ਵੇਰੀਐਂਟ ਕੋਡ ਜੀ, ਸੈਂਤੀ ਐਚ ਪੀ ਦੇ ਵਿੱਚ ਹੈ ਜੀ ਇਹ।
ਅੱਛਾ,
ਇਨਲਾਈਨ ਪੰਪ ਦੇ ਵਿੱਚ ਆ ਗਿਆ ਜੀ, ਪਾਵਰ ਸਟੀਅਰਿੰਗ ਆ ਗਿਆ, ਡਬਲ ਕਲੱਚ ਆ, ਤੇਲ ਬ੍ਰੇਕਾਂ।
ਠੀਕ ਹੈ, ਠੀਕ ਹੈ। ਅੱਛਾ, ਆਹਾ ਅਪਡੇਟ ਹੈ, ਹਾਈ ਹੈ।
ਹਾਂਜੀ, ਅਪਡੇਟਡ ਸਾਰਾ ਕੁਝ ਹੈਗਾ ਇਹਦੇ ਵਿੱਚ। ਤੇਰਾਂ ਦੇ ਟਾਇਰ ਆ ਗਏ, ਰੂਟਾਵੀਟਰ ਤੇ ਚਲਾਓ, ਰੈਕ ਤੇ ਬਹੁਤ ਵਧੀਆ ਚੱਲਦਾ। ਜਿਵੇਂ ਹੁਣ ਆਪਾਂ ਨੂੰ ਪਰਾਲੀ ਦੀਆਂ ਬੇਲਰ ਤੋਂ, ਹਾਂ ਪਾਈ ਖੜਾ ਰੈਕ।
ਅੱਛਾ, ਇਹਦੇ ਮਗਰਾ ਪਾਇਆ ਵੀ ਖੜਾ, ਜਿਵੇਂ ਹੁਣ ਝੋਨਾ ਕੱਟ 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 ਕਰਨਾ ਹਨਾ, ਵੀ ਉਹਦੇ ਨਾਲ ਵੀ ਆਹ ਚੀਜ਼।
ਹਾਂਜੀ ਹਾਂਜੀ ਹਾਂ, ਰੈਕ ਵਾਸਤੇ। ਹਾਂਜੀ ਹਾਂਜੀ
ਠੀਕ ਹੈ,
ਪਰਾਲੀ ਇਕੱਠੀ ਕਰਨ ਵਾਸਤੇ ਰਹਿ ਤੇ ਇਹਦੇ ਤੇ ਇਹ ਜਿਹੜਾ ਤੇਲ ਦਾ ਖਰਚਾ ਕਿੰਨਾ ਕੁ ਜੀ?
ਹਾਂਜੀ ਹਾਂ ਹਾਂ ਪਰਾਲੀ ਇਕੱਠੀ ਵਾਸਤੇ ਬੇਲਰਾਂ ਤੇ ਲੋੜ ਪੈਂਦੀ ਆ। ਬਹੁਤ ਘੱਟ ਆ ਜੀ ਤੇਲ ਦਾ ਖਰਚਾ ਸਰ।
ਬਹੁਤ ਘੱਟ ਆ।
ਹਾਂਜੀ ਹਾਂਜੀ
ਤੇ ਅੱਜ ਆਪਾਂ ਟਰੈਕਟਰ ਕਿੰਨੇ ਦੇਣਾ ਸਾਰੇ?
ਅੱਜ ਛੇ ਟਰੈਕਟਰ ਡਿਲੀਵਰ ਕਰ ਰਹੇ ਹਾਂ ਜੀ ਆਪਾਂ।
ਛੇ ਟਰੈਕਟਰ
ਹਾਂਜੀ ਹਾਂਜੀ ਹਾਂਜੀ
ਛੇ ਟਰੈਕਟਰ ਕਰਨੇ ਆ ਮਿੱਤਰੋ। ਤੇ ਇਹਦਾ ਕੀ ਕੀਮਤ ਆ ਜੀ ਇਹਦੀ?
ਇਹਦੀ ਕੀਮਤ ਕੰਪਨੀ ਵੱਲੋਂ ਫਿਕਸ ਰੇਟ ਦਿੱਤਾ ਹੋਇਆ ਇਹਦਾ ਜੀ ਪੰਜ ਲੱਖ ਸੱਤਰ ਹਜ਼ਾਰ ਰੁਪਏ ਰੇਟ ਆ ਜੀ ਇਹਦਾ।
ਠੀਕ ਹੈ, ਪੰਜ
ਪੰਜ ਲੱਖ ਸੱਤਰ ਹਜ਼ਾਰ,
ਹਾਂਜੀ ਹਾਂਜੀ
ਲੱਖ ਸੱਤਰ ਹਜ਼ਾਰ।
ਤੀਹ ਬੱਤੀ ਮਾਡਲ ਦਾ।
ਪੰਜ ਲੱਖ ਸੱਤਰ ਹਜ਼ਾਰ। ਹਾਂਜੀ ਹਾਂਜੀ ਤੀਹ ਬੱਤੀ ਮਾਡਲ ਦਾ ਜੀ।
ਠੀਕ ਹੈ, ਬਾਕੀ ਸ਼ੋਅ ਉਹੀ ਆ ਸਪੈਸ਼ਲ ਐਡੀਸ਼ਨ ਚ।
ਹਾਂਜੀ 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 ਪਾਵਰ ਸਟੀਅਰਿੰਗ ਆ ਗਿਆ, ਸਾਈਡ ਗੇਅਰ।
ਇਹ ਆਪਾਂ ਮੈਂ ਕਹਿੰਦਾ ਆਪਣੀ ਏਜੰਸੀ 'ਚ ਪਹਿਲੀ ਵਾਰੀ ਦੇ ਰਹੇ ਆ।
ਹਾਂਜੀ, ਆਈ ਪੀ ਟੀ ਓ ਆ ਗਿਆ, ਅਲੱਗ ਕਲੱਚ ਆ ਗਿਆ ਇਹਦਾ, ਸਾਰੇ ਫੀਚਰ ਵੱਡੇ ਵਾਲੇ।
ਤਿੰਨ ਸਪੀਡ, ਤਿੰਨ ਸਪੀਡ।
ਹਾਂਜੀ ਹਾਂਜੀ ਹਾਂ। ਉਸ ਤੋਂ ਬਾਅਦ ਜਿਵੇਂ ਆਪਾਂ ਕਣਕ ਦੀ ਬਿਜਾਈ ਕਰਦੇ ਹਾਂ ਜੀ ਛੋਟੇ ਟਰੈਕਟਰ ਮਗਰ ਪਾ ਕੇ, ਆਓ ਮੈਂ ਪਹਿਲੇ ਸਾਈਡ ਤੇ ਆਉਣਾ।
ਇਹਦੇ ਪੰਪ ਉਹੀ ਆ ਕਿ ਅਲੱਗ ਤੋਂ ਆ?
ਤੇ ਇਹਦੀ ਲਿਫਟ ਦੀ ਮੰਨ ਲਓ ਇੱਕ ਵਾਰੀ ਆਪਾਂ ਆਹ ਲੀਵਰ ਸੈੱਟ ਕਰ ਲਏ, ਆਹ ਇਹਦੇ ਅਲੱਗ ਦਿੱਤਾ ਹੋਇਆ ਇੱਥੋਂ ਚੱਕ ਧਰ ਕਰਨ ਵਾਸਤੇ।
ਠੀਕ ਹੈ ਜੀ।
ਹਾਂਜੀ
ਵੀ ਬਹੁਤ ਜ਼ਿਆਦੇ ਜਿਵੇਂ ਕੀਮਤ ਘੱਟ ਆ, ਫੈਸਿਲਿਟੀ ਜ਼ਿਆਦੇ ਆ।
ਹਾਂ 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 ਫੀਚਰ ਬਹੁਤ ਜ਼ਿਆਦਾ, ਚੌਵੀ ਤਰ੍ਹਾਂ ਦੀ ਲਿਫਟ ਦੀ ਸੈਂਸਿੰਗ ਹੈਗੀ ਇਹਦੀ ਜੀ।
ਸੋ ਮਿੱਤਰੋ, ਜੇ ਕੋਈ ਜਸਵੰਤ ਦਾ ਰੂਟਾਵੇਟਰ ਜਾਂ ਸੁਪਰ ਸੀਡਰ ਲੈਣਾ ਹੋਇਆ ਬਾਈ, ਉਹ ਵੀ ਬਾਈਆਂ ਨਾਲ ਕਾਲ ਕਰ ਸਕਦੇ ਹੋ।
ਹਾਂਜੀ
ਇੱਕ ਆਪਾਂ ਉਹਦੇ ਜੋਲੀ ਗ੍ਰਾਸ ਕਟਰ ਦਿਖਾਇਆ ਸੀ, ਉਹ ਵੀ ਕਿਸੇ ਨੇ ਲੈਣਾ ਹੋਵੇ, ਹਾਂ
ਹਾਂਜੀ ਹਾਂਜੀ ਹਾਂ, ਆਪਣੇ ਬਾਪੂ ਬਲਕੌਰ ਸਿੰਘ ਨੂੰ ਦੇ ਰਹੇ ਹੈਗੇ, ਸਿੱਧੂ ਮੂਸੇਵਾਲੇ ਨੂੰ ਜੀ। ਆਪਣੇ ਕੋਲੇ ਉਹ ਕੱਲ੍ਹ ਨੂੰ ਸ਼ਾਮ ਨੂੰ ਆਉਣਗੇ ਜੀ, ਡਿਲੀਵਰੀ ਦੇਣੀ ਹੈ ਜੀ ਉਹਨਾਂ ਨੂੰ ਆਪਾਂ।
ਆਜੂ, ਹਾਂ ਡਿਲੀਵਰੀ ਦੇਣੀ।